ਸਾਹਿਬਜ਼ਾਦਿਆਂ ਨੂੰ ਆਖਦਾ ਹੈ, ਡਰਾਉਂਦਾ ਹੈ ਤੇ ਧਮਕਾਉਂਦਾ ਹੈ। ਕਹਿੰਦਾ, ਬੱਚਿਓ, ਤੁਹਾਨੂੰ ਬਹੁਤ ਤਸੀਹੇ ਦਿੱਤੇ, ਤੁਸੀਂ ਡਰੇ ਨਹੀਂ, ਤੁਸੀਂ ਘਬਰਾਏ ਨਹੀਂ। ਹੁਣ ਅਖੀਰ ਵਾਰ ਤੁਹਾਡੇ ਕੋਲ ਮੌਕਾ ਹੈ, ਜਰਾ ਅਸਮਾਨ ਝਾਤੀ ਮਾਰ ਕੇ ਵੇਖੋ। ਬਾਬਾ ਫਤਿਹ ਸਿੰਘ ਜਦੋਂ ਅਸਮਾਨੇ ਝਾਤੀ ਮਾਰਦੇ ਨੇ, ਇੱਲਾਂ ਉੱਡਦੀਆਂ ਨੇ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਇੱਲਾਂ ਜਿਨ੍ਹਾਂ ਦੇ ਮਾਸ ਨੋਚਦੀਆਂ ਨੇ। ਕਹਿੰਦੇ, ਕੀ ਗੱਲ ਹੋ ਗਈ? ਕਹਿੰਦਾ, ਅਸਮਾਨੇ ਝਾਤ ਮਾਰ ਕੇ ਦੇਖਿਆ ਜੇ, ਤੁਹਾਨੂੰ ਮਾਰ ਦਿੱਤਾ ਜਾਵੇਗਾ ਤੇ ਇੱਲਾਂ ਤੁਹਾਡਾ ਮਾਸ ਅਸਮਾਨੇ ਲੈ ਕੇ ਜਾਣਗੀਆਂ ਤੇ ਗੁਰੂ ਦੀ ਹਜ਼ੂਰੀ 'ਚ ਬੇਇੱਜ਼ਤੀ ਕਰ ਰਹੇ। ਬਾਬਾ ਫਤਿਹ ਸਿੰਘ ਜਵਾਬ ਦਿੰਦਾ ਏ, ਕਹਿੰਦੇ, ਵਜ਼ੀਰ ਖਾਂ, ਤੂੰ ਨਹੀਂ ਦੇਖੇਗਾ, ਅਸੀਂ ਨਹੀਂ ਦੇਖਾਂਗੇ, ਪਰ ਆਉਣ ਵਾਲਾ ਸਮਾਂ ਜ਼ਰੂਰ ਦੇਖੇਗਾ, ਜਿਨ੍ਹਾਂ ਉੱਤੇ ਅਸਮਾਨੇ ਇੱਲਾਂ ਮਾਸ ਲੈ ਕੇ ਜਾਣਗੀਆਂ। ਯਾਦ ਰੱਖੀਂ, ਸਮਾਂ ਆਵੇਗਾ ਇੱਕ ਦਿਨ ਉਹਨੇ ਉੱਤੇ ਨਿਸ਼ਾਨ ਸਾਹਿਬ ਝੂਲਿਆ ਕਰਨਗੇ। ਸਮਾਂ ਲੰਘਿਆ ਹੈ। ਕਹਿੰਦੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉੱਥੇ ਸਰਹੰਦ ਭਾਈ ਸਾਹਿਬ ਨੇ ਗੱਲ ਕੀਤੀ, ਉਹਨੂੰ ਗੁਰੂ ਮਾਰੀ ਸਰਹੰਦ ਆਖਦੇ ਨੇ, ਪਰ ਅੱਜ ਉਹ ਸਰਹੰਦ ਨੂੰ ਅੱਜ ਅਸੀਂ ਨਮਸਕਾਰ ਕਰਦੇ ਹਾਂ। ਨਮਸਕਾਰ ਕਿਉਂ ਕੀਤੀ ਜਾਂਦੀ ਹੈ? ਮੱਥਾ ਕਿਉਂ ਟੇਕਿਆ ਜਾਂਦਾ ਹੈ? ਉਹ।